ਸ਼ੁਰੂਆਤ ਦੇ ਵਿੱਚ ਬਨੂੜ ਦੇ ਵਿੱਚ ਸਬ ਤਹਿਸੀਲ ਜਿਹੜੀ ਬਨੂੜ ਜੋ ਤਹਿਸੀਲ ਮੋਹਾਲੀ ਦੇ ਵਿੱਚ ਸੀਗੀ, ਸੋ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀਆਂ ਪ੍ਰੋਬਲਮਾਂ, ਲੋਕਾਂ ਦੀਆਂ ਕੰਪਲੇਂਟਾਂ ਕਿ ਕੰਮ ਨੂੰ ਜਿਹੜਾ ਸਹੀ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ, ਤਹਿਸੀਲ ਛੋਟੀ ਹੈ, ਪ੍ਰੋਬਲਮ ਆ ਰਹੀਆਂ। ਉਹਨੂੰ ਤਹਿਸੀਲ ਦੇ ਵਿੱਚ ਅੱਜ ਜਿਹੜਾ ਮੰਤਰੀ ਮੰਡਲ ਦੇ ਵਿੱਚ ਉਹਨੂੰ ਅਪਗ੍ਰੇਡ ਕਰਕੇ ਵੱਡਾ ਫੈਸਲਾ ਲਿਆ ਗਿਆ, ਜਿਹਦੇ ਵਿੱਚ ਤਹਿਸੀਲ ਵਿੱਚ ਦੋ ਕਾਨੂੰਗੋ ਸਰਕਲ, ਚੌਦਾਂ ਪਟਵਾਰ ਸਰਕਲ ਅਤੇ ਚਾਲੀ ਪਿੰਡ ਸ਼ਾਮਲ ਹੋਣਗੇ। ਚਾਲੀ ਪਿੰਡਾਂ ਦੀ ਜਿਹੜੀ ਬਹੁਤ ਵੱਡੀ ਪ੍ਰੋਬਲਮ ਸੀ, ਉਹਨੂੰ ਅੱਜ ਕੈਬਨਿਟ ਦੇ ਵਿੱਚ ਇਹ ਬ- ਤਹਿਸੀਲ ਬਨੂੜ ਨੂੰ ਅਪਗ੍ਰੇਡ ਕਰਕੇ ਉਹਦਾ ਜਿਹੜਾ ਹੱਲ ਕੀਤਾ ਗਿਆ। ਉਸ ਦੇ ਨਾਲ ਹੀ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਤਹਿਸੀਲ ਹਰਿਆਣਾ ਨੂੰ ਜਿਹੜਾ ਸਰਬਪੱਖੀ ਫੈਸਲਾ ਲਿਆ ਗਿਆ, ਜਿਸ ਦੇ ਸਬ ਤਹਿਸੀਲ ਵਿੱਚ ਦੋ ਕਾਨੂੰਗੋ, ਬਾਰਾਂ ਪਟਵਾਰ, ਪੰਜਾਹ ਪਿੰਡ ਸ਼ਾਮਲ ਕੀਤੇ ਗਏ। ਜੋ ਸਬ ਤਹਿਸੀਲ ਭੁੰਗਾ ਸੀਗੀ ਪਹਿਲਾਂ, ਤੰਗ ਸੜਕਾਂ, ਮੌਸਮੀ ਮੌਸਮੀ ਨਾਲਿਆਂ ਤੇ ਜੰਗਲੀ ਇਲਾਕਿਆਂ ਵਾਲਾ ਖੇਤਰ ਸੀਗਾ ਇਹ ਸਾਰਾ। ਪੰਜਾਹ ਪਿੰਡਾਂ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਰੋਜ਼ਾਨਾ ਹੀ ਜਿਹੜੀਆਂ ਪ੍ਰੋਬਲਮ ਆਉਂਦੀ ਸੀ ਭੁੰਗੇ ਜਾਣ ਦੇ ਵਿੱਚ। ਸੋ ਇਹ ਅੱਜ ਕੈਬਨਿਟ ਦੇ ਵਿੱਚ ਤਹਿਸੀਲ ਹਰਿਆਣਾ ਜਿਹੜਾ ਬਣਾਉਣ ਦਾ ਜਿਹੜਾ ਸਰਬਪੱਖੀ ਜਿਹੜਾ ਫੈਸਲਾ ਲਿਆ ਗਿਆ, ਤਾਂ ਜੋ ਪੰਜਾਹ ਪਿੰਡਾਂ ਦੇ ਬਾਰਾਂ ਪਟਵਾਰ ਸਰਕਲ, ਦੋ ਕਾਨੂੰਗੋ ਸਰਕਲ ਜਿਹੜਾ ਉੱਥੇ ਅੱਜ ਮਨਜ਼ੂਰੀ ਮਿਲੀ ਹੈ। ਸੋ ਇਹ ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮਾਂ ਜਿਹੜੀਆਂ ਤਹਿਸੀਲਾਂ ਦੇ ਵਿੱਚ ਆਉਂਦੀਆਂ ਸੀ, ਉਹ ਜ਼ਿਆਦਾ ਤਹਿਸੀਲ ਅਪਗ੍ਰੇਡ ਕਰਕੇ, ਤਹਿਸੀਲ ਦਾ ਤਹਿਸੀਲਾਂ ਨਵੀਆਂ ਬਣਾ ਕੇ ਲੋਕਾਂ ਦੀ ਸਮੱਸਿਆ ਨੂੰ ਹੱਲ ਕਰਦੇ ਹੋਏ ਅੱਜ ਜਿਹੜੇ ਕੈਬਨਿਟ ਦੇ ਵਿੱਚ ਵੱਡੇ ਫੈਸਲੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਪੂਰੀ ਕੈਬਨਿਟ ਨੇ ਦਿੱਤੇ ਆ।